ਲਓ ਵੀ ਮਿੱਤਰੋ, ਇੱਕ ਹੋਰ ਲੱਭ ਗਈ i20 ਤੁਹਾਡੇ ਵਾਸਤੇ, 2015 ਮਾਡਲ। ਸੁੱਖੇ, 15 ਮਾਡਲ ਹੀ ਆ?
15 ਬਾਊ।
ਕੰਡੀਸ਼ਨ ਦੀ ਇਹ ਸਾਰੀ ਓਰੀਜਨਲ ਹੈ?
ਓਰੀਜਨਲ, ਸਾਰੀ ਓਰੀਜਨਲ।
ਲੈ ਮਿੱਤਰੋ, ਸਾਰੀ ਗੱਡੀ ਓਰੀਜਨਲ ਹੈ। ਪਹਿਲਾਂ ਤਾਂ ਅਲਾਏ ਟਾਇਰ ਨੂੰ ਕਿੰਨੇ ਇੰਚੀ ਲੱਗੇ ਹੋਏ ਆ, ਇਹ ਦੱਸ ਦੇ ਕਰਾਂ।
18 ਇੰਚੀ ਲੱਗੇ ਆ, 65 ਤੋਂ 70,000 ਰੁਪਈਆ ਲੱਗਾ ਸੀ ਜਿੱਦਣ ਪਵਾਏ ਸੀ।
ਜਿੱਦੇ ਪਵਾਏ ਸੀ?
ਹਾਂ ਜੀ।
ਮਤਲਬ ਅਲਾਏ ਟਾਇਰ ਪਾਉਣ ਤੋਂ ਬਾਅਦ ਕਿੰਨੀ ਕੁ ਚੱਲ ਗਈ ਹੋਣੀ ਆ ਬਾਈ ਇਹ?
ਇਹ ਯਾਰ ਚੱਲੀ ਨਹੀਂ ਕੁਛ ਵੀ, ਵੱਧ ਤੋਂ ਵੱਧ ਯਾਨੀ ਕਿ 10,000 ਦੇ ਕਰੀਬ ਆਸ-ਪਾਸ ਚੱਲੀ।
ਟਾਇਰਾਂ ਦੀ ਕਿੰਨੀ ਕੰਡੀਸ਼ਨ ਹੋਣੀ ਆ ਹੁਣ ਇਹਨਾਂ ਦੀ?
90 ਪੈਸੇ ਭਾਜੀ ਕੰਡੀਸ਼ਨ ਆ ਟਾਇਰਾਂ ਦੀ। ਇਹ ਖੜੀ ਆ ਗੱਡੀ ਏਦਾਂ ਹੀ।
ਅੱਛਾ, ਇੱਦਾਂ ਹੀ ਖੜੀ ਆ।
ਹਾਂ, ਇਹਨੂੰ 2 ਮਹੀਨੇ ਹੋ ਗਏ ਸਟਾਰਟ ਵੀ ਨਹੀਂ ਕੀਤੀ ਹੁਣ।
ਓਕੇ।
ਹਾਂ, ਜਾਂ ਆਪਾਂ ਸੈਲਫ ਮਾਰਾਂਗੇ, ਅੱਧੀ ਸੈਲਫ ਤੇ ਸਟਾਰਟ ਆ ਉਦਾਂ ਤਾਂ।
ਮਾਡਲ 15, ਨੰਬਰ ਇਹਦਾ ਪੰਜਾਬ ਦਾ ਹੈ।
ਹਾਂ, ਪੰਜਾਬ ਦਾ।
ਕਿੰਨੇ ਓਨਰ ਦੀ ਗੱਡੀ ਆ ਬਾਈ?
ਸੈਕਿੰਡ ਓਨਰ ਦੀ ਕਾਰ ਆ।
ਇਹ ਉਦਾਂ ਕੰਡੀਸ਼ਨ ਦੀ ਓਰੀਜਨਲ ਆ ਸਾਰੀ?
ਸਾਰੀ ਓਰੀਜਨਲ ਆ, Bumper to bumper original ਆ।
Bumper to bumper? ਚੱਲ ਕਿੰਨੀ ਕੁ ਗਈ ਹੋਣੀ ਆ ਇਹ?
ਇਹ ਚੱਲ ਯਾਰ ਓਰੀਜਨਲ ਹੀ ਚੱਲੀ ਆ ਬਾਊ, 90,000 ਲੱਖ ਦੇ ਗੇੜ ਚੱਲੀ ਹੋਣੀ ਆ।
ਅੱਛਾ, ਇਹਦਾ ਲੌਕ ਖੋਲਿਓ।
ਲੋਕ ਖੁੱਲਾ ਹੀ ਆ।
ਲੈ ਧਰਮੇ ਕਰਵਾ ਦੇ ਕਰਾਂ ਵਿੱਚੋਂ ਚੈੱਕ। ਮਿੱਤਰੋ, 90,000 ਬਾਈ ਕਹਿੰਦਾ ਓਰੀਜਨਲ ਚੱਲੀ ਹੋਈ ਆ, ਸੀਟ ਕਵਰ ਬਿਲਕੁਲ ਨਵੇਂ, ਬਾਕੀ ਕੰਡੀਸ਼ਨ ਦੀ ਗੱਡੀ ਨਵੀਂ ਆ। ਤੇ ਬਾਈ ਮੈਨੂੰ ਇਹ ਦੱਸਿਓ, ਹੈਗੀ ਇਹ i20 ਹੈ?
ਇੰਜਨ ਦਿਖਾ ਦੇ, ਦਿਖਾ ਲੈਣਾ ਤਾਂ ਐਨ ਪੂਰਾ ਓਕੇ ਰਿਪੋਰਟ ਆ,
ਲੈ ਫਿਰ ਕਰ ਹੀ ਲਈਏ ਚੈੱਕ। ਜੰਮੀ ਸੁੱਕਾ ਇੰਜਨ ਪਿਆ, ਬੈਟਰੀ ਨਵੀਂ ਆ ਬਾਈ ਹੈ।
ਬਿਲਕੁਲ ਨਵੀਂ ਬੈਟਰੀ।
ਬਾਈ ਇਹਦੀ ਡਿਮਾਂਡ ਕੀ ਹੈ ਗੱਡੀ ਦੀ?
ਉਹ ਡਿਮਾਂਡ ਇਹਦੀ ਏਦਾਂ ਆ, ਆਪਾਂ ਦੇਣ ਵਾਲਾ ਹੀ ਰੇਟ ਦੱਸਣਾ।
ਕਿੰਨੇ ਦੀ ਦਵਾਂਗੇ?
ਇਹ 4.25 ਲੱਖ ਦੀ ਦੇ ਦਾਂਗੇ।
4,25,000 ਦੀ।
ਹਾਂ, ਦੇਣ ਵਾਲਾ ਰੇਟ ਆ, ਇਹ ਨਹੀਂ ਆਪਾਂ ਐਵੇਂ ਕਮਲ ਕੁੱਟੀ ਜਾਂਦੇ 5 ਲੱਖ ਲੈਣਾ ਜਾਂ ਇੰਨੇ ਲੈਣੇ ਆ, ਬਸ ਦੇਣ ਵਾਲਾ ਹੀ ਰੇਟ ਆ ਵੀ ਜਾਣੀ ਕਿ
ਹੂੰ ਹੂੰ ਤੇ ਲੈ ਮਿੱਤਰੋ, 4,25,000 ਰੁਪਿਆ ਬਾਈ ਹੋਰਾਂ ਨੇ ਇਹਦੀ ਕੀਮਤ ਰੱਖੀ ਹੈ, ਕਹਿੰਦੇ ਇੰਨੀ ਦੀ ਆਪਾਂ ਗੱਡੀ ਦਵਾਂਗੇ। ਹਲਕਾ ਫੁਲਕਾ ਹੋ ਸਕਦਾ ਮੌਕੇ ਤੇ ਮਾਣ ਤਾਣ ਹੋ ਜੇ।
ਨਹੀਂ ਭੱਟੀ ਇੰਨੇ ਕੁ ਦੀ ਆ ਇਹ ਗੱਡੀ ਤੇ ਖਰਚਾ ਬਹੁਤ ਕੀਤਾ ਆ।
ਹਾਂ, ਅੱਛਾ ਜੀ।
ਆਹੋ, ਇਹ ਸਪੈਸ਼ਲ ਟਾਇਰ ਲੋਏ ਪਵਾ ਕੇ ਲਿਆਏ ਸੀ, ਇਹੀ ਚੱਲਦੇ ਆ ਹੁਣ।
ਹੁਣ ਗੱਲ ਪਤਾ ਕੀ ਹੈ, ਹੁਣ ਜਿਹੜੇ ਸੱਜਣ 200 ਕਿਲੋਮੀਟਰ ਤੋਂ ਆ ਗਏ, ਹੁਣ ਉਹਨਾਂ ਦਾ ਆਪਾਂ ਮਾਣ ਤਾਣ ਵੀ ਨਹੀਂ ਰੱਖਾਂਗੇ।
ਆਹੋ, ਨਵੇਂ ਹੀ ਪਵਾਏ ਆ, ਇਹਦਾ ਬਿੱਲ ਵੀ ਪਿਆ ਹੋਣਾ। ਫੇਰ ਆਪਾਂ ਫੇਰ 4.5 ਕਰਦੇ, ਫੇਰ ਮਾਣ ਤਾਣ ਕਰ ਦਾਂਗੇ।
ਹੋਊਗਾ ਮਿੱਤਰੋ, ਕਰੋ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਆ। ਜੇ ਕੋਈ ਸੱਜਣ ਇਹ ਚਾਹੁੰਦਾ ਨਾ ਵੀ i20 ਦੇ ਮਾਲਕ ਬਣਨਾ, ਪਿੰਡ ਗੰਨਾ ਦੇ ਵਿੱਚ ਵਿਕਾਊ ਖੜੀ ਆ ਤੇ ਘਰੇਲੂ ਗੱਡੀ ਰੱਖੀ ਹੋਈ ਆ, ਘਰੀ ਰੱਖੀ ਹੋਈ ਆ, ਹੁਣੀ ਕਵਰ ਲਾਇਆ ਧਰਮਿਆ ਪਿਆ, ਦਿਖਾ ਦੇ। ਨੰਬਰ ਮਿੱਤਰੋ ਸਕਰੀਨ ਤੇ ਆ, ਲਾਓ ਕਰਾਂ ਫੋਨ ਜੇ ਕਿਸੇ ਸੱਜਣ ਨੇ ਆਹ ਗੱਡੀ ਦੇ ਮਾਲਕ ਬਣਨਾ।